ਹਾਏ, ਮੈਨੂੰ ਤੇ ਕੱਲ ਦੀ ਟੈਨਸ਼ਨ ਹੀ ਹੋਈ ਜਾਂਦੀ ਵੀ ਪੈਲੀ ਪਤਾ ਨਹੀਂ ਕਿਹਦੇ ਨਾਂ ਤੇ ਕਰਾਉਣੀ ਆ। ਭੱਜੇ ਤੇ ਇਹ ਇਕੱਲੇ ਫਿਰਨ ਡਏ ਆ ਤੇ ਭਾਵੇਂ ਆਪਣੇ ਨਾਂ ਕਰਾ ਲੈਣ। ਮੰਮੀ ਨੂੰ ਪੁੱਛਦੀ ਆ ਵੀ ਤੁਹਾਨੂੰ ਪਤਾ ਆ ਵੀ ਕਿਹਦੇ ਨਾਂ ਤੇ ਪੈਲੀ ਕਰਾਉਣ ਡਏ ਆ, ਵੀ ਜਾਂ ਡੈਡੀ ਦੇ ਨਾਂ ਤੇ ਹੋਣ ਡਈ ਜਾਂ ਚਾਚੇ ਦੇ ਨਾਂ ਤੇ ਹੋਣ ਡਈ ਆ ਜਾਂ ਕਿ ਇਹਨਾਂ ਦੇ ਭਾਜੀ ਦੇ ਨਾਂ ਤੇ ਹੋਣ ਡਈ ਆ। ਤੇ ਇਹ ਨਾ ਹੋਵੇ ਵੀ ਸਾਰੀ ਇਕੱਲੀ ਆਪਣੇ ਨਾਂ ਹੀ ਕਰਾ ਲੈਣ। ਪੈਸੇ ਤੇ ਸਾਰੇ ਸਾਡੇ ਲੱਗਣ ਡਏ ਆ, ਇਹ ਨਾ ਹੋਵੇ ਵੀ ਇਕੱਲਾ ਹੀ ਮੱਲ ਮਾਰ ਕੇ ਬਹਿ ਜੇ ਭਾਜੀ। ਕਰਾਂ ਭਲਾ ਮੰਮੀ ਦੇ ਨਾਲ ਗੱਲ ਵੀ ਕਿਹਦੇ ਨਾਂ ਤੇ ਕਰਾਉਣ ਡਏ ਆ। ਵੇਖਾਂ ਭਲਾ ਮੰਮੀ ਕਿੱਥੇ ਆ, ਕਰਦੀ ਆ ਗੱਲ ਇਹਨਾਂ ਨਾਲ। ਬੈਠੇ ਜੇ ਮੰਮੀ ਧੁੱਪੇ?
ਹਾਂ, ਮੈਂ ਕਿਹਾ ਧੁੱਪ ਸੇਕ ਲਈਏ ਜਰਾ ਕੁ।
ਠੀਕ ਆ।
ਇੱਥੇ ਵਾਹਵਾ ਸੇਕ ਜਿਹਾ ਸੀ।
ਠੀਕ ਠੀਕ। ਮੰਮੀ, ਤਾਈ ਜੀ ਹੁਣੀ ਕਿੱਥੇ ਗਏ ਆ?
ਇੱਧਰ ਪਹੂਆਂ ਵੱਲ ਕਿਤੇ ਪਾਣੀ ਪੂਣੀ ਡਈ ਹੋਣੀ ਡਾਉਣ।
ਅੱਛਾ ਅੱਛਾ।
ਹਾਂ।
ਤੇ ਮੰਮੀ ਭਲਾ ਤੁਹਾਨੂੰ ਪਤਾ ਆ ਵੀ ਪੈਲੀ ਕਿਹਦੇ ਨਾਂ ਤੇ ਕਰਾਉਣ ਡਏ ਆ?
ਨਾ, ਮੈਨੂੰ ਨੀ ਪਤਾ, ਨਾ ਦੱਸੀ ਸੋਨੂ ਨੇ ਕੋਈ ਗੱਲ।
ਹਾਏ, ਤੁਸੀਂ ਪੁੱਛਣਾ ਤੇ ਸੀ।
ਨਾ ਪੁੱਛਣਾ ਉਹਨੂੰ ਕੀ ਸੀ, ਘਰ ਦੀ ਜਾਇਦਾਦ ਬਣ ਡਈ ਆ।
ਉਹ ਤੇ ਮੰਮੀ ਤੁਹਾਡੀ ਗੱਲ ਸਹੀ ਆ ਵੀ ਘਰ ਦੀ ਜਾਇਦਾਦ ਬਣ ਡਈ ਆ, ਪਰ ਪੁੱਛਣਾ ਸੀ ਨਾ ਇੱਕ ਵਾਰਾਂ ਵੀ ਨਾਂ ਕਿਹਦੇ ਤੇ ਕਰਾਉਣ ਡਏ, ਇਹ ਨਾ ਹੋਵੇ ਵੀ ਇਕੱਲੇ ਹੀ ਮੱਲ ਮਾਰ ਕੇ ਬਹਿ ਜਾਣਾ।
ਉਹ ਕਿਹੜਾ ਕਿਤੇ ਬਾਹਰ ਲੈ ਚੱਲਿਆ। ਨਹੀਂ, ਕੋਈ ਨੀ, ਘਰ ਦੀ ਉਹ ਕ- ਕਰਾ ਦੂਗਾ, ਉਹਨੂੰ ਪਤਾ ਵਾ ਸਾਰੀ ਗੱਲ ਦਾ ਜਿਹ- ਜਿਹਦੇ ਨਾਂ ਕਰਾਉਣੀ ਆ। ਤੇ ਹੁਣ ਪੁੱਛਿਆ ਘੜੀ ਮੁੜੀ ਪੁੱਛਣਾ ਕੀ ਆ, ਉਹ ਕਰਦਾ ਫਿਰਦਾ ਆਪਣੇ ਕੰਮ ਸਾਰੇ।
ਇਹ ਤੁਹਾਡਾ ਤੇ ਦਿਮਾਗ ਖਰਾਬ ਹੋਇਆ ਵਾ। ਅੱਗੇ ਭਾਜੀ ਨੇ ਟਰੈਕਟਰ ਵੀ ਆਪਣੇ ਨਾਂ ਤੇ ਕਰਾਇਆ, ਬਾਈਕ ਵੀ ਆਪਣੇ ਨਾਂ ਤੇ ਕਰਾਈ, ਗੱਡੀ ਵੀ ਆਪਣੇ ਨਾਂ ਤੇ ਕਰਾਈ ਆ, ਤੇ ਹੁਣ ਏਦਾਂ ਹੀ ਉਹਨਾਂ ਨੇ ਪਹਿਲਾਂ ਵਾਂਗੂ ਹੀ ਆ ਪੈਲੀ ਵੀ ਨਾਂ ਤੇ ਕਰਾ ਲੈਣੀ ਤੇ ਆਪਾਂ ਰਹਿ ਜਾਣਾ ਉਦਾਂ ਦੇ ਉਦਾਂ ਹੀ। ਮੰਮੀ ਆਪਣੇ ਲੱਗਣ ਡਏ ਤੇ ਚੀਜ਼ਾਂ ਵੀ ਉਹ ਆਪਣੇ ਨਾਂ ਤੇ ਕਰਾਈ ਜਾਣ ਡਏ ਤੇ ਮਗਰੋਂ ਥੋੜੀ ਆਪਾਂ ਨੂੰ ਕੀ ਆਉਣਾ ਵਾ? ਤੁਸੀਂ ਤੇ ਸਾਂਝਾ ਸਾਂਝਾ ਕਰੀ ਜਾਂਦੇ ਆ ਵੀ ਕੋਈ ਨੀ ਉਹ ਆਪਣੇ ਹਿਸਾਬ ਨਾਲ ਕਰਨ ਡਿਆ, ਆਪਣੇ ਹਿਸਾਬ ਨਾਲ ਕਰਨ ਡਿਆ। ਇਹ ਵੇਖ ਲਿਓ, ਸਾਰਾ ਕੁਝ ਉਹਦੇ ਨਾਂ ਤੇ ਹੀ ਨਿਕਲਣਾ ਜੇ, ਆਪਣੇ ਆਪਾਂ ਨੂੰ ਨੀ ਮਿਲਣਾ ਕੁਛ ਵੀ।
ਸਤਿੰਦਰ, ਇਹ ਗੱਲ ਤੇ ਮੈਂ ਸੋਚੀ ਨੀ ਗੀ।
ਤਾਈਓ ਤੇ ਮੈਂ ਤੁਹਾਨੂੰ ਆਨੀ ਆ ਵੀ ਪੁੱਛਿਆ ਕਰੋ ਵੀ ਕੀ ਕਰਨ ਡਏ ਆ, ਕਿੱਧਰ ਜਾਣ ਡਏ ਆ। ਤੁਸੀਂ ਤੇ ਬਸ ਓਦਾਂ ਹੀ ਬੈਠੇ ਰਹਿੰਦੇ ਜੇ ਕੁਛ।
ਮੇਰੇ ਗੱਲ ਸੁਣ, ਉਹ ਹੈਪੀ ਨੂੰ ਫੋਨ ਲਾ ਲੈਂਦਾ ਤੇ ਉਹਦੇ ਨਾਲ ਸਲਾਹ ਮਸ਼ਵਰਾ ਕਰ ਲੈਂਦਾ। ਸਾਨੂੰ ਤੇ ਅਸੀਂ ਕਦੀ ਪੁੱਛੀ ਨੀ ਇਹੋ ਜੀ ਗੱਲ ਵੀ ਚੱਲ ਕਰਦਾ ਫਿਰਦਾ ਸਾਰੇ ਕੰਮ, ਪੁੱਛਣਾ ਉੱਥੇ ਕੀ ਆ।
ਤੇ ਆਪਾਂ ਨੂੰ ਕਿਹੜਾ ਉਹ ਦੱਸਦੇ ਆ?
ਕੋਈ ਨੀ, ਹੈਪੀ ਨਾ ਕਰ ਲੈਂਦਾ ਉਹ ਸਾਰੀ ਗੱਲ ਜਿਹੜੀ ਕਰਨੀ ਆ। ਤੇ ਹੁਣ ਮੇਰੇ ਗੱਲ ਸੁਣ, ਪੁੱਛਿਆ ਸਾਡਾ ਤੇ ਓਦਾਂ ਚਲੋ ਕੋਈ ਫਰਜ਼ ਨੀ, ਉਹ ਹੈਪੀ ਜਦੋਂ ਆਪਣੇ ਵੀਰ ਨਾਲ ਸਲਾਹ ਕਰ ਲੈਂਦਾ ਸਾਰੀ ਤੇ ਪੁੱਛਣਾ ਉੱਤੇ ਅਸੀਂ ਕੀ ਆ, ਹੈਪੀ ਪੁੱਛ ਲੈਂਦਾ ਸਾਰੀਆਂ ਗੱਲਾਂ ਉਹਨੂੰ।
ਜੇ ਉਹ ਪੁੱਛਦੇ ਹੋਣ ਤੇ ਆਪਾਂ ਨੂੰ ਨਾ ਦੱਸਣ।
ਮੇਰੇ ਗੱਲ ਸੁਣ, ਉਹ ਫਿਰ ਆਖ ਦਿੰਦੇ ਵੀ ਚੱਲ ਕੀ ਦੱਸਣਾ ਇਹਨਾਂ ਨੂੰ, ਤੇ ਇਹ ਮੁੜ ਕੇ ਕਪੱਤ ਪਾਉਂਦੀਆਂ।
ਮੰਮੀ ਪੁੱਛਣਾ ਕਿਉਂ ਨਹੀਂ ਆ? ਆਪਣੇ ਪੈਸੇ ਨੀ ਵਿੱਚ ਲੱਗਦੇ? ਆਪਣਾ ਵੀ ਹਿੱਸਾ ਹੈਗਾ ਵਾ।
ਹੈਗਾ ਤੇ ਸਭ ਕੁਛ ਹੀ ਆਪਣਾ ਵੀ ਆ, ਨਾਲ ਹੀ ਆ ਕਿ ਹੈਗਾ ਕਿਉਂ ਨੀ।
ਆਹ ਤੇ ਫਿਰ ਪੁੱਛੋ ਨਾ ਤੁਸੀਂ ਵੀ ਕਿਹਦੇ ਨਾਂ ਤੇ ਪੈਲੀ ਲੱਗੀ ਆ ਲੱਗਣ।
ਚੱਲ ਮੈਂ ਪੁੱਛਦੀ ਜੋਤੀ ਨੂੰ ਵੀ ਤੇ ਤਾਈ ਤੇਰੀ ਨੂੰ ਵੀ ਵੀ ਕੀ ਆਂਦੀਆਂ ਵਾ।
ਪੁੱਛੋ ਤਾਈ ਜੀ ਹੋਣਾ ਨੂੰ ਵੀ ਕੀ।
ਚੱਲ ਸਤਿੰਦਰ, ਤੂੰ ਚੱਲ ਅੰਦਰ, ਮੈਂ ਤੇਰੀ ਤਾਈ ਨੂੰ ਆਵਾਜ਼ ਮਾਰ ਕੇ ਲਿਆਉਣੀ ਆ।
ਠੀਕ ਆ।
ਇੱਧਰ ਹੋਣੀ ਮੱਝਾਂ ਵੱਲ ਕਿਤੇ।
ਮੈਨੂੰ ਪਤਾ ਵਾ ਜਿਹੜੀ ਇਹਨਾਂ ਨੇ ਗੱਲ ਕਰਨੀ ਆ। ਗੱਲ ਤੇ ਇਹਨਾਂ ਨੇ ਕੋਈ ਕਰਨੀ ਨੀ ਗੀ ਹੈਗੀ। ਉਹਨਾਂ ਨੇ ਆਪਣੀਆਂ ਗੱਲਾਂ 'ਚ ਲੈ ਲੈਣਾ ਮੰਮੀ ਨੂੰ, ਇਹਨਾਂ ਓਦਾਂ ਹੀ ਮੰਨ ਜਾਣਾ ਵਾ ਵੀ ਚਲੋ ਠੀਕ ਆ, ਸਹੀ ਆ, ਸਹੀ ਆ। ਨਾਲ ਹੀ ਜਾ ਕੇ ਪਿੱਛੇ ਜਾਊਂਗੀ ਨਾ ਵੀ ਸੁਣੂੰਗੀ ਗੱਲਾਂ ਵੀ ਕੀ ਕਰਦੇ ਆ ਤੇ ਕੀ ਨਹੀਂ।
ਭੈਣ ਜੀ ਉਰਾਂ ਆਓ ਘਰ ਨੂੰ, ਉੱਥੇ ਤੇ ਗੱਲ ਕਰਨੀ ਇੱਕ ਤੁਹਾਡੇ ਨਾਲ।
ਕਿਹੜੀ ਗੱਲ ਕਰਨੀ ਸੀ?
ਉਹ ਪੈਲੀ ਬੰਨੇ ਦੀ ਕਰਨੀ ਆ ਕਿ ਜਿਹੜੀ ਲੈਣ ਡਏ ਆ?
ਹਾਂ ਤੇ ਕੀ ਹੋ ਗਿਆ ਹੁਣ?
ਚੱਲ ਆ ਜਾ, ਉੱਥੇ ਕਰਦੇ ਆ, ਇੱਥੇ ਲੋਕਾਂ ਨੂੰ ਸੁਣਾਉਣਾ ਹੁਣ ਵੀ ਅਸੀਂ ਗੱਲਾਂ ਕਰਨੀਆਂ।
ਚੱਲ
ਸਤਿੰਦਰ ਆ ਜਾ ਉੱਥੇ ਅੰਦਰ, ਉੱਥੇ ਕਰਦੇ ਗੱਲ ਇਹਨਾਂ ਨਾਲ। ਭੈਣ ਜੀ ਕਿ ਸੋਨੂੰ ਕਿਹਦੇ ਨਾਂ ਤੇ ਕਰਾਉਣ ਗਿਆ ਸੀ ਪੈਲੀ, ਆਪਣੇ ਕਰਾਈ ਕਿ ਜਾਂ ਵੀ ਹੈਪੀ ਦੀ ਵੀ ਵਿੱਚ ਵੀ ਲਿਖਾਇਆ ਨਾਂ ਨੂੰ?
ਪਤਾ ਨਹੀਂ, ਮੈਂ ਤੇ ਉਹਨੂੰ ਇੰਨੀ ਗੱਲ ਪੁੱਛੀ ਨਹੀਂ ਆ।
ਪੁੱਛਣੀ ਸੀ ਨਾ ਵੀ ਕਿਹਦੇ ਨਾਂ ਤੇ ਕਰਾਈ ਆ।
ਤੇ ਚੱਲ ਕੋਈ ਨਹੀਂ, ਆਉਂਦਾ ਵਾ ਤੇ ਪੁੱਛ ਲਾਂਗੇ। ਪੈਲੀ ਇੱਥੇ ਘਰੇ ਹੀ ਵੀ ਨਾਂ ਤੇ ਕਰਾਉਣੀ ਆ, ਹੈਪੀ ਦੇ ਨਾਂ ਵੀ ਕਰਾਊਗਾ, ਇਹ ਦੋਵਾਂ ਦੇ ਨਾਂ ਹੀ ਹੋਣੀ ਇਹਨਾਂ ਦੇ।
ਆਹੋ, ਹੋਣੀ ਤੇ ਦੋਵਾਂ ਦੇ ਨਾਂ ਹੀ ਆ।
ਹਾਂ, ਕਿਉਂ ਕਿ ਫਿਰ ਇੱਕ ਜਾਣੇ ਦੇ ਨਾਂ ਕਰਾ ਦਈਏ, ਦੂਜੇ ਨਾਂ ਜਾਣੇ ਦੇ ਨਾਂ ਕਰਾਉਂਦਿਆਂ ਫੇਰ ਖਰਚਾ ਵਾਧੂ ਲੱਗਦਾ ਵਾ।
ਆਹੋ, ਉਹ ਤਾਂ ਲੱਗਦਾ, ਤੇ ਨਾਲੇ ਚੱਲ ਉਹ ਦੱਸਦਾ ਥੋੜੀ ਬਹੁਤੀ ਗੱਲ ਵੀ ਕਿਹਦੇ ਨਾਂ ਕਰਾਉਣ ਲੱਗਾ ਮੈਂ।
ਹਾਂ, ਕੋਈ ਨੀ ਦੱਸ ਦੂਗਾ। ਅਜੇ ਤੇ ਉਹ ਗਿਆ ਸੀ ਬਿਆਨਾ ਕਰਨ ਲਈ, ਕਰਾ ਕੇ ਲਿਆਇਆ ਤੇ ਮੈਂ ਤੇ ਆਪ ਨੀ ਉਹਨੂੰ ਪੁੱਛਿਆ ਸਗੋਂ ਵੀ ਕਿੱਦਾਂ ਕਿ ਕਿੱਦਾਂ ਕਿੱਦਾਂ ਕਰਾਈ ਆ।
ਨਹੀਂ ਤੇ ਕਾਗਜ਼ ਪੱਤਰ ਤੇ ਲਿਆਇਆ ਉਹ ਨਾ ਘਰ ਸਾਨੂੰ ਵਿਖਾਉਂਦਾ ਵੀ ਆਹ ਗੱਲ ਵਾ, ਵੀ ਆਹ ਕੁਛ ਲਿਖਾ ਕੇ ਲਿਆਇਆ ਮੈਂ।
ਤੇ ਚੱਲ ਕੋਈ ਨੀ, ਤੁਸੀਂ ਇੰਨਾ ਗਰਮ ਕਿਉਂ ਹੋਣ ਡਏ ਜੇ? ਆਪਣਾ ਪੈਲੀ ਆ ਘਰੇ ਹੀ ਆਉਣੀ ਆ ਤੇ ਇੰਨੀ ਗੱਲ ਤੁਹਾਨੂੰ ਕਿੰਨੇ ਦੱਸਤੀ ਆ ਵੀ ਪੈਲੀ ਕਿਹਦੇ ਨਾਂ ਹੋਣ ਲੱਗੀ ਆ?
ਨਹੀਂ ਗਰਮ ਨਹੀਂ ਗਰਮ ਦੀ ਨਹੀਂ ਗੱਲ ਦੱਸਣੀ ਕਿਹਨੂੰ ਆ, ਅਸੀਂ ਤੇ ਆਪ ਹੀ ਸੋਚ ਲਈਏ ਗੱਲ ਅੱਗੇ, ਸਗੋਂ ਸਾਡੇ ਦਿਮਾਗ 'ਚ ਨਹੀਂ ਆਈ ਕੋਈ।
ਅੱਗੇ ਤੇ ਤੁਸੀਂ ਕਦੀ ਇਹੋ ਜਿਹੀ ਗੱਲ ਕੀਤੀ ਨੀ ਮੇਰੇ ਨਾਲ।
ਨਹੀਂ ਕੀਤੀ ਤੇ ਨਹੀਂ, ਤੇ ਹੁਣ ਮੇਰੇ ਕਸਮ ਕਰਨੀ ਪੈਣੀ ਆ, ਪਤਾ ਲ- ਲਾਉਣਾ ਪੈਣਾ ਵੀ ਕਿਹਦੇ ਨਾਲ ਲੱਗਾ ਕਰਾਉਣ।
ਚੱਲ
ਪੈਸੇ ਵੀ ਚਲੋ ਸਾਂਝੇ ਘਰੋਂ ਗਏ ਆ ਸਾਰੇ।
ਚੱਲ ਕੋਈ ਨੀ, ਸੋਨੂੰ ਗਿਆ ਵਾ, ਹਰਮਨ ਨੂੰ ਲੈਣ ਆਉਂਦਾ ਵਾ ਤੇ ਕਰ ਲੈਨੇ ਗੱਲ। ਮੈਂ ਤੇ ਆਪ ਨੀ ਉਹਨੂੰ ਪੁੱਛਿਆ ਸਗੋਂ, ਰਾਤੀ ਹਨੇਰਾ ਹੋ ਗਿਆ ਸੀ, ਹਨੇਰੇ ਹੋਏ ਆਇਆ ਰਾਤੀ।
ਤੇ ਆਇਆ ਤਾਂ ਹੈਗਾ ਉਹ ਕਾਗਜ਼ ਪੱਤਰ ਹੀ ਆ ਕੇ ਵਿਖਾਲਦਾ ਸਾਨੂੰ ਵੀ ਆਹ ਕੁਛ ਮੈਂ ਲਿਖਾ ਕੇ ਲਿਆਇਆ ਵਾਂ।
ਕਾਗਜ਼ ਪੱਤਰ ਜੇ ਕੋਈ ਕੀ ਪਤਾ ਮਿਲਿਆ ਵਾ ਜਾਂ ਕੋਈ ਨਹੀਂ ਮਿਲਿਆ, ਉਸੇ ਵੇਲੇ ਥੋੜਾ ਉਹ ਕਾਗਜ਼ ਪੱਤਰ ਸਾਰੇ ਦੇ ਦਿੰਦੇ ਆ। ਤੇ ਤੁਸੀਂ ਕੀ ਇੰਨਾ ਤੱਤੇ ਹੋਈ ਜਾਂਦੇ ਜੇ? ਆਉਂਦਾ ਸੋਨੂੰ ਤੇ ਪੁੱਛ ਲੈਨੇ ਆ। ਉਹ ਤੇ ਰਾਤੀ ਹਨੇਰੇ ਹੋਏ ਤੇ ਆਇਆ ਤੇ ਆ ਕੇ ਉਹਨੇ ਅਹ, ਮਾਲ ਡੰਗਰ ਵੇਖਿਆ, ਵੇਖ ਕੇ ਮੇਰੇ ਕੋਲ ਕਿਹੜਾ ਇੰਨਾ ਕੰਮ ਹੁੰਦਾ ਵਾ, ਤੇ ਆ ਕੇ ਧਾਰਾਂ ਧੂਰਾਂ ਕੱਢੀਆਂ, ਕਢਾ ਕੇ ਤੇ ਮੁੜ ਕੇ ਲੰਮਾ ਪੈ ਗਿਆ ਵਾ। ਤੇ ਚੱਲ ਕੋਈ ਗੱਲ ਨੀ, ਇੰਨਾ ਗਰਮ ਕਿਉਂ ਹੋਏ ਤੁਸੀਂ?
ਨਹੀਂ ਗਰਮ ਤੇ ਨਹੀਂ ਹੋਏ ਅਸੀਂ, ਅਸੀਂ ਤੇ ਚੱਲ ਪੁੱਛਦੇ ਆਂ ਵੀ ਜੇ ਤੇ ਭਾਵੇਂ ਹਨੇਰੇ ਆਇਆ ਸੀ ਵੀ ਮਾੜੀ ਮੋਟੀ ਘਰ ਦੱਸੀ ਹੋਊਗੀ ਗੱਲ।
ਚੱਲ ਕੋਈ ਗੱਲ ਨੀ, ਦੱਸ ਦਿੰਦਾ। ਤੁਸੀਂ ਤੇ ਨਿਆਣਿਆਂ ਵਾਂਗੂ ਜਿੱਦ ਫੜ ਲਈ ਆ, ਪੈਲੀ ਕੀ ਲੱਲੀ ਆ, ਤੁਸੀਂ ਤੇ ਸਗੋਂ ਲੜਾਈ ਪੰਜਾਬ ਦੀ ਪਾ ਲੈਣੀ ਆ।
ਤਾਈ ਜੀ, ਇਹਦੇ ਚ ਲੜਾਈ ਵਾਲੀ ਕਿਹੜੀ ਗੱਲ ਵਾ? ਅਸੀਂ ਕਿਹੜੇ ਹਿੱਸੇਦਾਰ ਨਹੀਂ ਜੇ ਮੰਮੀ ਨੇ ਕੁਝ ਪੁੱਛ ਵੀ ਲਿਆ ਵਾ ਤੇ।
ਨਹੀਂ ਤੇ ਤੂੰ ਐਵੇਂ ਇਹੋ ਜਿਹੀਆਂ ਗੱਲਾਂ ਚ ਆਉਣੀ, ਤੈਨੂੰ ਅਜੇ ਇਹੋ ਜਿਹੀਆਂ ਗੱਲਾਂ ਦਾ ਕੀ ਪਤਾ। ਕੱਲ ਤੂੰ ਆਈ ਤੇ ਅੱਜ ਤੂੰ ਇਹੋ ਜਿਹੀਆਂ ਗੱਲਾਂ ਕਰਨ ਡੈ ਪਈ ਆ। ਸਾਡੀ ਨੂੰਹ ਨੇ ਤੇ ਕਦੀ ਇਹੋ ਜਿਹੀ ਗੱਲ ਕੋਈ ਪੁੱਛੀ ਨਹੀਂ ਆ ਅਜੇ ਤੱਕ।
ਦੀਦੀ ਨੂੰ ਪੁੱਛਣ ਦੀ ਕੀ ਲੋੜ ਆ? ਸਭ ਕੁਝ ਤੇ ਉਹਨਾਂ ਦੇ ਕੋਲ ਆ, ਟਰੈਕਟਰ ਉਹਨਾਂ ਦੇ ਨਾਂ ਵਾ, ਬਾਕੀ ਸੰਦ ਵਾ ਉਹ ਉਹਨਾਂ ਕੋਲ ਵਾ, ਸਾਰਾ ਕੁਝ ਹੀ ਉਹਨਾਂ ਦੇ ਨਾਂ ਤੇ ਆ, ਉਹਨਾਂ ਨੂੰ ਕੀ ਲੋੜ ਪਈ ਪੁੱਛਣ ਦੀ?
ਧੀਏ, ਤੁਹਾਨੂੰ ਨੀ ਅਜੇ ਇਹੋ ਜਿਹੀਆਂ ਗੱਲਾਂ ਚ ਆਉਣ ਦੀ ਲੋੜ। ਨਾਲੇ ਅਸੀਂ ਹੈਪੀ ਨਾਲ ਸਾਰੀ ਗੱਲ ਕਰ ਲੈਂਦਾ ਵਾ ਸੋਨੂੰ, ਉਹ ਭਰਾ ਭਰਾ ਕਰ ਲੈਂਦੇ ਆ ਬਾਹਰ ਤੇ ਤੁਸੀਂ ਇਕੱਠ ਹੋਈ ਨੀ ਲੰਘਣ ਦੇਣਾ ਮੈਨੂੰ ਜਾਪਦਾ। ਤੂੰ ਜਿੱਦਣ ਦੀ ਆਈ ਕਦੀ ਕਾਹੇ ਤੋਂ ਕਦੀ ਕਾਹੇ ਤੋਂ ਕਦੀ ਕਾਹੇ ਤੋਂ ਕੋਈ ਨਾ ਕੋਈ ਲੜਾਈ ਪਾ ਹੀ ਛੱਡਦੀ ਆ। ਹੁਣ ਤੁਸੀਂ ਪੈਲੀ ਦਾ ਕਹਿ ਤਾ, ਪੈਲੀ ਚਲੋ ਅਜੇ ਕੱਲ ਤੇ ਉਹ ਕਰਾ ਕੇ ਆਇਆ ਵਾ ਬਿਆਨਾ, ਤੇ ਹੁਣ ਕਾਗਜ਼ ਵੀ ਤੁਹਾਨੂੰ ਵਿਖਾ ਦੂਗਾ। ਉਹਨੇ ਕੀਤੀ ਹੋਊ ਭਰਾ ਨਾਲ ਸਲਾਹ ਕੋਈ? ਨਹੀਂ, ਤੁਹਾਡੀ ਸਲਾਹ ਨਾਲ ਗਿਆ ਸੀ ਉਦੋਂ, ਉਹ ਕਿਹੜਾ ਕੱਲਾ ਚੱਲ ਗਿਆ ਸੀ? ਇਸੇ ਕਰਕੇ ਤੁਹਾਨੂੰ ਸਾਰਿਆਂ ਨੂੰ ਬਾਲ ਕੇ ਤੇ ਸਲਾਹ ਕੀਤੀ ਪਹਿਲਾਂ ਉਹਨੇ।
ਤੇ ਚੱਲ ਜੇ ਪੈਲੀ ਬਣ ਜੂ ਤੇ ਸਾਰਿਆਂ ਦੀ ਬਣ ਜਾਣੀ, ਉਹਨੇ ਇਕੱਲੇ ਨੇ ਕਿੱਥੇ ਲੈ ਜਾਣੀ ਆ? ਨਹੀਂ ਜੇ ਮੈਨੂੰ ਪਤਾ ਹੁੰਦਾ ਤੁਸੀਂ ਇੰਨਾ ਕਪੱਤ ਪਾਉਣਾ ਵਾ ਤੇ ਅਸੀਂ ਉੱਥੇ ਹੀ ਗੱਲ ਰਹਿਣ ਦਿੰਦੇ, ਅਸੀਂ ਤੋਰਦੇ ਹੀ ਨਾ। ਨਹੀਂ ਤੇ ਨਹੀਂ ਸਹੀ ਸੀ, ਉਹਨੂੰ ਕਿਹੜੀ ਜ਼ਿਆਦੀ ਲੋੜ ਵਾ ਇਕੱਲੇ ਨੂੰ? ਤੁਸੀਂ ਤਾਂ ਲੜਾਈ ਪਾ ਲਈ ਹੈ।
ਭੈਣ ਜੀ ਕਪੱਤ ਵਾਲੀ ਤੇ ਤੂੰ ਹੁਣ ਭੱਜ ਭੱਜ ਪੈਣ ਡਈ ਸਾਨੂੰ ਵੀ ਅਹ, ਸ- ਤੁਸੀਂ ਪੁੱਛਦੀਆਂ ਕਿਉਂ ਹੀ ਹੋ ਮੈਨੂੰ?
ਨਹੀਂ ਜਦੋਂ ਉਹਨਾਂ ਨੇ ਭਰਾਵਾਂ ਭਰਾਵਾਂ ਨੇ, ਮੈਂ ਤੈਨੂੰ ਸਤਿੰਦਰ ਨੂੰ ਵੀ ਕਿਹਾ ਵਾ ਵੀ ਜਦੋਂ ਉਹਨਾਂ ਭਰਾਵਾਂ ਭਰਾਵਾਂ ਸਲਾਹ ਕਰ ਲਈ, ਆਪਣੇ ਚਾਚੇ ਨਾਲ ਕੀਤੀ, ਆਪਣੇ ਡੈਡੀ ਨਾਲ ਕੀਤੀ ਆ, ਤੇ ਬੰਦੇ ਕਰਦੇ ਫਿਰਦੇ ਆ, ਮੈਂ ਤਾਂ ਕਦੀ ਇਹੋ ਜਿਹਾ ਨਿਨਵਾ ਲਿਆ ਹੀ ਨਹੀਂਗਾ।
ਨਹੀਂ, ਜਦੋਂ ਸਾਂਝੇ ਘਰ ਘਰ ਚ ਗੱਲ ਹੋਵੇ ਉਹ ਪੁੱਛਣੀ ਪੈਂਦੀ ਸਾਰੀ। ਨਹੀਂ ਜਿੱਦਣ ਪੈਸੇ ਦਈਏ ਤੇ ਉਦਣ ਤੇ ਤੁਸੀਂ ਮਿੱਠੀਆਂ ਹੋ ਜਾਂਦੀਆਂ ਜੇ ਨਹੁੰ ਸੱਸ, ਤੇ ਜਿੱਦਣ ਹੁਣ ਜੇ ਪੁੱਛ ਲਿਆ ਵਾ ਤੇ ਹੁਣ ਵਟਣੇ ਚੜ ਗਏ ਆ ਤੁਹਾਨੂੰ।
ਨਹੀਂ ਤੇ ਜੇ ਤੁਸੀਂ ਪੈਸੇ ਦਿੰਨੇ ਆ ਤੇ ਫਿਰ ਤੁਹਾਡਾ ਵੀ ਤਾਂ ਹਿੱਸਾ ਹਰ ਇੱਕ ਚੀਜ਼ 'ਚ ਰੱਖਦਾ ਹੀ ਆ, ਉਹ ਉਹ ਕਿਹੜਾ ਕੱਲਾ ਬਣਾਈ ਜਾਂਦਾ ਆਪਣੀਆਂ ਚੀਜ਼ਾਂ।
ਨਹੀਂ ਉਹਦਾ ਫਰਜ਼ ਤੇ ਹੈਗਾ ਨਾ ਵੀ ਦੱਸੇ ਵੀ ਤਾਂ ਚਾਚੀ ਜੀ ਆਹ ਗੱਲ ਵਾ ਵੀ ਆਹ ਅਸੀਂ ਕਾਗਜ਼ ਬਣਾ ਲਿਆਂਦਾ ਜਾਂ ਨਹੀਂ।
ਸਾਨੂੰ ਹੁਣ ਕੀ ਪਤਾ ਵੀ ਹਿੱਸਾ ਸਾਡਾ ਰੱਖਿਆ ਵਾ ਕਿ ਨਹੀਂ ਰੱਖਿਆ। ਅਸੀਂ ਕਿਹੜੇ ਪਹਿਲਾਂ ਕਾਗਜ਼ ਵੇਖੇ ਆ ਉਹਨਾਂ ਦੇ ਟਰੈਕਟਰ ਦੇ ਵੀ ਤੇ ਦੂਜੀਆਂ ਚੀਜ਼ਾਂ ਦੇ ਵੀ।
ਤੇ ਚੱਲ ਕੋਈ ਨੀ ਧੀਏ, ਮੈਂ ਤਾਂ ਕਦੀ ਇਹੋ ਜਿਹੀ ਗੱਲ ਅਸੀਂ ਤੇ ਕਦੀ ਇਹੋ ਜਿਹੀ ਗੱਲ ਸੋਚੀ ਨੀ ਗੀ ਵੀ ਤੁਹਾਡੇ ਨਾਲ ਇਸ ਤਰ੍ਹਾਂ ਵੀ ਤੁਹਾਡਾ ਹਿੱਸਾ ਰੱਖਿਆ ਜਾਂ ਨਹੀਂ ਰੱਖਿਆ। ਰੱਖਿਆ ਵਾ ਹਿੱਸਾ ਸਾਰੀਆਂ ਚੀਜ਼ਾਂ, ਜਦੋਂ ਸਾਂਝਾ ਘਰ ਵਾ ਤਾਂ ਸਾ- ਸਾਰੀਆਂ ਚੀਜ਼ਾਂ 'ਚ ਹਿੱਸਾ ਦਵਾਂਗੇ ਹੀ ਤੁਹਾਨੂੰ। ਐਡਾ ਵੀ ਬਿਲਕੁਲ ਨੀ ਵੀ ਅਸੀਂ ਤੁਹਾਡਾ ਤੋਂ ਤੁਹਾਡੇ ਨਾਲ ਧੋਖਾ ਕਰਾਂਗੇ। ਤੁਹਾਨੂੰ ਤਾਂ ਇਤਬਾਰ ਹੀ ਨੀ ਕਿਸੇ ਤੇ ਵੀ, ਤਾਂ ਤੁਹਾਡਾ ਇਰਾਦਾ ਖਰੇ ਸਾਡੇ ਨਾਲ ਧੋਖਾ ਹੀ ਕਰਨਾ। ਅਸੀਂ ਐਡੇ ਵੀ ਬਿਲਕੁਲ ਧੋਖੇਬਾਜ਼ ਨਹੀਂ ਆ, ਉਹਨੂੰ ਜਾਣ ਦੇਣੀ ਆ। ਨਹੀਂ ਕਿੰਨਾ ਹੋਣਾ ਸਾਡਾ ਝੱਟ ਲੰਘਣ ਡਿਆ ਸੀ ਤੇ ਤੁਸੀਂ ਤੇ ਨਿੱਕੀ ਜਿਹੀ ਗੱਲ ਤੋਂ ਇੱਕ ਪੱਤ ਪਾਇਆ, ਤੁਹਾਨੂੰ ਤੇ ਇਤਬਾਰ ਹੀ ਨਹੀਂ ਆ ਕਿਸੇ ਤੇ। ਆ ਲੈ ਆ ਹੀ ਗਿਆ ਸੋਨੂੰ ਤੇ ਪੁੱਛ ਲਓ ਜਿਹੜੀ ਗੱਲ ਹੈਗੀ। ਮੈਂ ਤਾਂ ਕਦੀ ਸੋਨੂੰ ਨੂੰ ਪੁੱਛੀ ਨੀ ਕੋਈ ਗੱਲ।
ਕੀ ਕੀ ਗੱਲ ਹੋ ਗਈ ਆ?
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੁਛ ਵੀ ਨੀ, ਇਹ ਮੇਰੇ ਨਾਲ ਲੜਨ ਡਈਆਂ ਆ ਗਈਆਂ।
ਅੰਮੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਬੀ।
ਹੈਂ?
ਆਂਦੀਆਂ ਇਹ ਤੁਸੀਂ ਇਹ ਕਿਹੜਾ ਸਾਨੂੰ ਦੱਸਿਆ ਵਾ ਪੈਲੀ ਕਿਹਦੇ ਨਾਂ ਤੇ ਲਈ ਕਿਹਦੇ ਤੇ ਨਹੀਂ। ਮੈਂ ਕਿਹਾ ਉਦਣ ਤੁਹਾਨੂੰ ਸਾਰੀ ਗੱਲਬਾਤ ਤੁਹਾਡੇ ਨਾਲ ਸਲਾਹ ਕਰਕੇ ਤੇ ਫੇਰ ਉਹ ਤੁਰਿਆ ਸੀ। ਤੇ ਮੈਂ ਕਿਹਾ ਉਹਨੇ ਹੈਪੀ ਨੂੰ ਦੱਸਿਆ ਹੀ ਹੋਊ ਸਾਰੀ ਗੱਲ।
ਆਹੋ।
ਮੈਂ ਕਿਹਾ ਮੈਂ ਤੈਨੂੰ ਕੋਈ ਗੱਲ ਪੁੱਛੀ ਨਹੀਂ ਸਗੋਂ।
ਨਹੀਂ ਸੋਨੂੰ, ਮੈਂ ਇਹੋ ਗੱਲ ਪੁੱਛੀ ਇਹਨੂੰ ਵੀ ਜੇ ਉਹ ਰਾਤ ਦਾ ਬਿਆਨਾ ਕਰਾ ਕੇ ਆਇਆ ਤੇ ਤੁਸੀਂ ਕਾਗਜ਼ ਪੱਤਰ ਤੇ ਜਿਹੜਾ ਲਿਆਂਦਾ ਵਿਖਾਓ ਸਾਨੂੰ ਵੀ ਕੀ ਕਰਾ ਕੇ ਲਿਆਂਦਾ ਉਹਨੇ। ਤੇ ਇਹ ਕੋਈ ਪੱਲਾ ਨਹੀਂ ਫੜਾਉਣ ਡਈ ਮੈਨੂੰ। ਅਹੇ ਮੈਨੂੰ ਨਹੀਂ ਪਤਾ, ਮੈਨੂੰ ਨਹੀਂ। ਮੈਂ ਕਿਹਾ ਭਾਵੇਂ ਹਨੇਰੇ ਹੋਏ ਆਇਆ, ਚੱਲ ਗੱਲ ਤਾਂ ਦੱਸੀ ਹੋਊਗੀ ਨਾ ਥੋੜੀ ਬਹੁਤੀ ਵੀ ਆਹ ਗੱਲ ਉੱਥੇ ਹੋਈ ਆ।
ਇਹ ਵੀ ਕੋਈ ਨਾ ਕੋਈ ਤੁਹਾਨੂੰ ਪੰਪ ਹੀ ਮਿਲਿਆ ਹੋਣਾ, ਨਹੀਂ ਤੇ ਅੱਗੇ ਨਹੀਂ ਤੁਸੀਂ ਕਦੀ ਮੇਰੇ ਮੈਨੂੰ ਪੁੱਛਿਆ ਵੀ ਸਾਨੂੰ ਕਾਗਜ਼ ਪੱਤਰ ਵਿਖਾ ਲਓ, ਕੋਈ ਕੰਮ ਕਰਕੇ ਆਵੇ, ਤੇ ਤੁਸੀਂ ਹੁਣ ਇੱਕੋ ਰੱਟ ਫੜੀ ਸਵੇਰ ਦੀ ਦੋਵਾਂ ਨੇ ਨੌ ਸੱਸ ਨੇ।
ਨਹੀਂ ਪੰਪ ਦਾ ਕੀ ਮਤਲਬ, ਜਿਹੜੀ ਗੱਲ ਹੁਣ ਮੇਰੇ ਗੱਲ ਸੁਣ, ਸਾਨੂੰ ਪਤਾ ਲੱਗ ਗਿਆ ਵੀ ਏਦਾਂ ਤੁਸੀਂ ਕਰਦੇ ਜੋ, ਸਾਨੂੰ ਦੱਸਦੇ ਨਹੀਂ ਕੋਈ ਗੱਲ।
ਮੰਮੀ ਚਾਚੀ ਮੇਰੀ ਗੱਲ ਸੁਣੋ, ਮੈਂ ਇੰਨੀ ਚਿਰੀ ਘਰ ਆਉਣੀ ਆ, ਮੇਰੇ ਆਉਂਦਿਆਂ ਨੂੰ ਤੁਸੀਂ ਰੋਜ਼ ਦਿਹਾੜੀ ਕਪੱਤ ਪਾ ਕੇ ਬੈਠੀਆਂ ਹੁੰਦੀਆਂ ਵਾ। ਤੁਸੀਂ ਮੇਰੀ ਆਈ ਦੀ ਤੇ ਸ਼ਰਮ ਕਰ ਲਿਆ ਕਰੋ। ਇੱਥੋਂ ਚੰਗਾ ਤੇ ਮੈਂ ਉੱਥੇ ਹੀ ਰਹਿੰਦੀ ਹੋਸਟਲ ਹੀ, ਉੱਥੇ ਮੇਰੇ ਚਾਰ ਦਿਨ ਸੌਖੇ ਤੇ ਲੰਘ ਜਾਂਦੇ ਆ। ਇੰਨੀ ਚਿਰੀ ਮੈਂ ਘਰ ਆਉਣੀ ਆ ਤੇ ਤੁਸੀਂ ਉਹ ਕੋਹ ਫੇਰ ਉਹ ਕਲੇਸ਼ ਉਹ ਹੀ ਕਲੇਸ਼। ਆਉਂਦਿਆਂ ਨੂੰ ਮੈਨੂੰ ਨਾ ਕੋਈ ਚਾਹ ਪੁੱਛੀ ਨਾ ਕੋਈ ਪਾਣੀ ਪੁੱਛਿਆ, ਆਉਂਦਿਆਂ ਨੂੰ ਚੰਗਾ ਤਮਾਸ਼ਾ ਲਾ ਕੇ ਬੈਠੀਆਂ ਜੇ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੇਰਾ ਆਂਢ ਗੁਆਂਢ ਲਾਗੇ ਸੁਣਦਾ ਤੇ ਕੀ ਆਂਦਾ ਹੋਊਗਾ ਤੁਹਾਨੂੰ? ਤੁਹਾਡਾ ਰੋਜ਼ ਦਿਹਾੜੀ ਇਹੋ ਕੰਮ ਹੀ ਰਹਿੰਦਾ ਵਾ।
ਨਹੀਂ ਅਸੀਂ ਤਾਂ ਕਦੀ ਲੜ ਕੇ ਨਹੀਂ ਵੇਖਿਆ ਦਰਾਣੀ ਜਠਾਣੀ ਨੇ, ਜਿੱਦਾਂ ਦੀ ਆਈ ਉਦਾਂ ਦਾ, ਨਹੀਂ ਤੇ ਉਹਨੇ ਤਾਂ ਕਦੀ ਸਾਨੂੰ ਕੋਈ ਹਿਸਾਬ ਕਿਤਾਬ ਪੁੱਛਿਆ ਨਹੀਂ ਤੇ ਨਾ ਅਸੀਂ ਕਦੀ ਕੋਈ ਇਹਦੇ ਨਾਲ ਹੇਰ ਫੇਰ ਕੀਤੀ ਸੀ।
ਉਹੋ ਹੀ ਨਾ, ਇਹੋ ਗੱਲ ਮੈਂ ਪਿਛਲੀ ਵਾਰ ਵੀ ਭਾਬੀ ਨੂੰ ਸਮਝਾਈ ਸੀ ਕਿ ਤੁਸੀਂ ਇਹੋ ਜਿਹੀਆਂ ਗੱਲਾਂ ਵੱਲ ਨਾ ਧਿਆਨ ਦਿਆ ਕਰੋ।
ਨਾਲੇ ਇਹ ਨਿਆਣੀ ਸਿਆਣੀ, ਇਹਨੂੰ ਅਜੇ ਇਹੋ ਜਿਹੀਆਂ ਗੱਲਾਂ ਦਾ ਕੀ ਪਤਾ ਵਾ।
ਤੁਸੀਂ ਸਾਰੀਆਂ ਜਾਣੀਆਂ ਉਦੋਂ ਦੀਆਂ ਲੜੀ ਜਾਂਦੀਆਂ, ਹੁਣ ਮੈਨੂੰ ਇਹ ਦੱਸੋ ਵੀ ਤੁਹਾਡੀ ਲੜਾਈ ਹੈ ਕਿਹੜੀ ਗੱਲ ਦੀ ਹੈ? ਕੋਹ ਦੱਸੋ ਤੇ ਸਹੀ ਮੈਨੂੰ, ਮੈਨੂੰ ਵੀ ਪਤਾ ਲੱਗੇ ਵੀ ਇਸ ਗੱਲੋਂ ਤੁਸੀਂ ਲੜਨ ਡਈਆਂ ਜੇ।
ਲੜਾਈ ਇਹੋ ਪੈਲੀ ਦੀ ਆ ਕਿ ਚਾਚੀ ਤੇਰੀਆਂ ਦੀ ਕਾਗਜ਼ ਵਿਖਾਲ ਕਾਗਜ਼ ਵਿਖਾਲ, ਅੱਗੇ ਤੇ ਕੋਈ ਗੱਲ ਇਹਨਾਂ ਕਦੀ ਕੀਤੀ ਨਹੀਂ ਤੇ ਅੱਜ ਇਹਨਾਂ ਇੱਕੋ ਰੱਟ ਫੜੀ ਆ। ਤੇ ਮੈਂ ਕਿਹਾ ਚੱਲ ਸੋਨੂੰ ਗਿਆ ਕੁੜੀ ਨੂੰ ਲੈਣ ਆਉਂਦਾ ਤੇ ਤੁਹਾਨੂੰ ਵਿਖਾਲ ਦਿੰਦਾ। ਮੈਂ ਕਿਹਾ ਮੈਂ ਤੇ ਆਪ ਨੀ ਉਹਨੂੰ ਪੁੱਛਿਆ ਅਜੇ ਵੀ ਕਿੱਦਾਂ ਹੋਈ ਤੇ ਕਿੱਦਾਂ ਨਹੀਂ।
ਹੱਦ ਹੋਈ ਆ।
ਨਹੀਂ, ਉਹ ਤਾਂ ਸੋਨੂ ਦਾ ਫਰਜ਼ ਹੀ ਨਾ ਆ ਕੇ ਦੱਸਦਾ ਵੀ ਚਾਚੀ ਆਹ ਕਾਗਜ਼ ਬਣਿਆ ਵਾ ਜਾਂ ਨਹੀਂ ਬਣਿਆ, ਜਾਂ ਪੈਸੇ ਤਾਰ ਤੇ ਕੀ ਕੀਤਾ ਕੀ ਨਹੀਂ। ਸਾਨੂੰ ਤੇ ਇਹੋ ਟੈਨਸ਼ਨ ਵੀ ਆ ਕੇ ਦੱਸੀ ਨਹੀਂ ਕੋਈ ਗੱਲ।
ਨਹੀਂ, ਪੈਸੇ ਜਿਹੜੇ ਹੁਣ ਖੜੇ ਸੀ ਉਹ ਤਾਰਨ ਨੂੰ ਖੜੇ ਸੀ, ਤਾਰ ਹੀ ਆਇਆ ਹੋਣਾ ਵਾ।
ਨਹੀਂ, ਤਾਰ ਨੂੰ ਤੇ ਖੜੇ ਹੀ, ਆ ਕੇ ਦੱਸਣ ਦਾ ਤਾਂ ਫਰਜ਼ ਹੀ ਨਾ ਉਹਦਾ।
ਇਹਦੇ ਨਾਲੋਂ ਤੇ ਉਹ ਥਾਂ ਨਾ ਲੈਂਦੇ ਚੰਗਾ, ਇਹਨਾਂ ਤੇ ਕਪੱਤ ਹੀ ਪਾਇਆ।
ਉਹੋ ਹੀ ਨਾ, ਮੈਂ ਘਰ ਆਈ ਸੀ ਵੀ ਚੱਲ ਕਿੰਨਾ ਵਧੀਆ ਖੁਸ਼ੀ ਦਾ ਮੌਕਾ ਵਾ, ਜਾ ਕੇ ਵਧਾਈਆਂ ਦੇਣੀ ਆ, ਤੇ ਤੁਸੀਂ ਤੇ ਹੋਰ ਕਪੱਤ ਪਾ ਕੇ ਬੈਠੀਆਂ ਜੇ।
ਪਹਿਲਾਂ ਤੇਰਾ ਪੈਸਾ ਧੇਲਾ ਇਕੱਠਾ ਕੀਤਾ, ਪੈਸੇ ਕਿਹੜੇ ਇਕੱਠੇ ਕਰਨੇ ਸੌਖੇ ਆ ਇੰਨੇ।
ਹੋਰ ਕੇ
ਨੇ ਕਾਹਦੀ ਰੌਲੀ ਪਾਈ ਹੁਣ ਤੁਸੀਂ?
ਮੈਂ ਤੇ
ਜਦੋਂ ਵੇਖੋ ਉਦੋਂ ਰੌਲੀ ਪਾਈ, ਜਦੋਂ ਵੇਖੋ ਉਦੋਂ ਤੁਹਾਡੀ ਕਾਵਾਂ ਰੌਲੀ ਕਾਵਾਂ ਰੌਲੀ, ਕਿਸੇ ਨਾ ਕਿਸੇ ਤੁਸੀਂ ਰੌਲੀ ਪਾਉਂਦੀਆਂ ਰਹਿੰਦੀਆਂ ਜੇ ਤੁਸੀਂ।
ਮੈਂ ਤੇ ਕੋਈ ਰੌਲੀ ਨਹੀਂ ਪਾਈ, ਇਹੋ ਹੀ ਭਰਾਵਾ ਆਖੀ ਜਾਂਦੀਆਂ ਵਾ ਵੀ ਪੈਲੀ ਕਿਹਦੇ ਨਾਲ ਕਿਹਦਾ। ਮੈਂ ਤੇ ਉੱਧਰ ਕੰਮ ਕਰਨ ਡਈ ਸੀ ਤੇ ਉੱਥੋਂ ਮੈਨੂੰ ਲਿਆਈਆਂ ਠਾਲ ਕੇ ਵੀ ਆ ਇਹ ਤੇਰੇ ਨਾਲ ਇੱਕ ਗੱਲ ਕਰਨੀ ਆ। ਮੈਂ ਤੇ ਸਗੋਂ ਲੱਕੋਂ ਫਾਹੇ ਆਈ ਆ ਤੈਨੂੰ ਸਗੋਂ ਹਾਂ ਕਰ।
ਤੇ ਜੇ ਕੋਈ ਆਂਢ ਗੁਆਂਢ ਸੁਣਦਾ ਹੋਵੇ ਕੀ ਆਖੇ?
ਨਹੀਂ, ਇਹ ਆਪਣਾ ਮੇਲਾ ਲਾ ਛੱਡਦੀਆਂ, ਆਂਢ ਗੁਆਂਢ ਸਾਰਾ ਕੰਧਾਂ ਨਾਲ ਲੱਗ ਲੱਗ ਸੁਣਦਾ ਵਾ।
ਆਂਢ ਗੁਆਂਢ ਨੂੰ ਸਭ ਕੁਛ ਹੀ ਪਤਾ ਵਾ ਕੀ ਹੁੰਦਾ ਸਾਡੇ ਘਰ ਤੇ ਕੀ ਨਹੀਂ ਹੁੰਦਾ। ਹੁਣ ਕੱਲ ਦੇ ਇਹ ਪੈਲੀ ਨਾ ਕਰਵਾ ਕੇ ਲਿਆਏ, ਸਾਨੂੰ ਦੱਸਿਆ ਕੁਛ ਵੀ ਕਿਹਦੇ ਨਾਲ ਕਰਾਈ ਤੇ ਕਿਹਦੇ ਨਾਲ ਨਹੀਂ ਕਰਾਈ?
ਸਤਿੰਦਰ, ਤੂੰ ਚੁੱਪ ਕਰ ਜਾ। ਤੂੰ ਵੱਡਿਆਂ ਦੀ ਗੱਲ 'ਚ ਕਿਉਂ ਗੁੰਨੀ ਆ? ਤੈਨੂੰ ਪਤਾ ਕੀ ਆ ਘਰ ਦੇ ਵਿੱਚ ਕੀ ਕਰਦੇ ਕੀ ਨਹੀਂ ਕਰਦੇ? ਤੂੰ ਹੁਣ ਜੇ ਤੁਹਾਨੂੰ ਕਾਗਜ਼ਾਂ ਦੀ ਗੱਲ ਆ ਨਾ, ਤੁਸੀਂ ਇੱਥੇ ਬਹੁ, ਮੈਂ ਤੁਹਾਨੂੰ ਸਭ ਕੁਝ ਲਿਆਣ ਕੇ ਦਿਖਾਉਂਦਾ ਕੀ ਸਾਡੇ ਘਰ ਹੋਣ ਡਿਆ ਕੀ ਨਹੀਂ ਹੋਣ ਡਿਆ। ਬਹੁ ਇੱਥੇ ਇੱਕ ਮਿੰਟ।
ਸ਼ਰਮ ਹੀ ਲਾਈ ਤੁਸੀਂ, ਠੰਡ ਪੈ ਜੂ ਹੁਣ ਤੁਹਾਨੂੰ, ਵੇਖ ਲਿਓ ਕਾਗਜ਼ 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 ਕਰਦੀਆਂ।
ਮੈਂ ਤਾਈਆਂ ਮੈਂ ਤਾਈਆਂ ਨੀ ਕੁੰਦੀ ਨਾ।
ਆਓ, ਇਹਦੇ ਸਭ ਕੁਝ ਸਾਰਾ ਕੁਝ ਹੈਗਾ ਵਾ। ਇਹ ਕੱਲੀ ਕੱਲੀ ਹੁਣ ਤੁਸੀਂ ਆ ਪੜ੍ਹ ਕੇ ਵੇਖ ਲਾ, ਆ ਦਿਖਾ ਦੇ ਇਹਨੂੰ, ਆ ਪੜ੍ਹ ਕੇ ਵਿਖਾ ਲਾ।
ਵੀਰੇ ਮੇਰੀ ਗੱਲ ਸੁਣ, ਮੈਂ ਪੜਿਆ, ਇਹਨਾਂ ਨੂੰ ਕਿਹੜਾ ਫੇਰ ਯਕੀਨ ਹੋਣਾ? ਪੜ੍ਹੀ ਲਿਖੀ ਆਪੇ ਪੜ੍ਹ ਲੈ, ਪੜ੍ਹ ਪੜ੍ਹ ਲਓ। ਸ਼ਰਮ ਲਾਈ ਤੁਸੀਂ ਕਿੱਡੀ।
ਮੈਂ ਹਰਮਨ ਕੀ ਪੜ੍ਹਨਾ ਵਾ, ਪੜ੍ਹ ਕੇ ਸੁਣਾ ਦੇ ਤੂੰ ਹੀ ਸਾਰਿਆਂ ਨੂੰ ਕਿ।
ਤੇ ਤੁਸੀਂ ਵੀ ਪੜ੍ਹੇ ਲਿਖੇ ਜੇ, ਫਿਰ ਤੁਹਾਨੂੰ ਯਕੀਨ ਹੋ ਜਾਣਾ।
ਨਹੀਂ ਹੁਣ ਤੂੰ ਆਪ ਹੀ ਪੜ੍ਹ ਲਾ ਨਾ।
ਸਾਡੇ ਇੰਨੇ ਚਿਰਾਂ ਦਾ ਨਹੀਂ ਯਕੀਨ ਆਇਆ ਤੇ ਹੁਣ ਇੱਕ ਮਿੰਟ 'ਚ ਤੁਹਾਨੂੰ ਯਕੀਨ ਹੋ ਜਾਣਾ।
ਫੇਰ ਆਖਣਾ ਸਾਨੂੰ ਮੈਂ ਕਿਹੜਾ ਪੜਿਆ, ਮੈਂ ਕਿਹੜਾ ਪੜਿਆ ਸੀ, ਆਪ ਹਰਮਨ ਨੇ ਪੜਿਆ ਸੀ।
ਵੇਖ ਲਓ।
ਨਹੀਂ ਹੁਣ ਆ ਗਿਆ ਯਕੀਨ?
ਸਤਿੰਦਰ, ਤੂੰ ਤਾਂ ਗੁੰਮ ਹੋ ਗਈ, ਦੱਸ ਕੀ ਲਿਖਿਆ, ਮੈਨੂੰ ਵੀ ਪਤਾ ਲੱਗਿਆ ਵੀ ਕੀ ਲਿਖਤਾ ਇੱਥੇ।
ਹੁਣ ਮੈਂ ਮੰਮੀ ਤੁਹਾਨੂੰ ਕੀ ਦੱਸਾਂ ਵੀ ਕੀ ਲਿਖਿਆ। ਮੰਮੀ ਭਾਜੀ ਨੇ ਤੇ ਸਾਰਾ ਕੁਛ ਇਹਨਾਂ ਦੇ ਨਾਂ ਤੇ ਕਰਾਇਆ ਵਾ।
ਚੱਲ ਵੇਖ ਲੈ ਦਾਣਾ ਪੜ੍ਹ ਕੇ ਵੀ ਕੀ ਆ, ਫਿਰ ਗਾੜੀ ਵੀ ਨਾ ਸਾਰੀ ਫਾਈਲ ਵੇਖ ਲੈ।
ਪੜ੍ਹਨਾ ਮੰਮੀ ਮੈਂ ਹੋਰ ਚੱਜ ਨਾਲ ਕੀ ਆ, ਸਾਰਾ ਕੁਛ ਤੇ ਮੈਂ ਆਪਣੀ ਅੱਖੀਂ ਵੇਖ ਲਿਆ ਵਾ, ਹੁਣ ਸਾਰਾ ਕੁਛ ਤੇ ਇਹਨਾਂ ਦੇ ਨਾਂ ਤੇ ਆ।
ਨਹੀਂ ਹੁਣ ਆ ਗਿਆ ਯਕੀਨ? ਹੁਣ ਹਾਲੇ ਹੱਥ ਬਿਆਨੇ ਤੇ ਤੂੰ ਪਤਾ ਕੱਢ ਕੇ ਵੇਖਿਆ ਥੱਲੇ ਉਹ ਗੱਡੀ ਦੇ ਵੇ ਤੇ ਮੋਟਰਸਾਈਕਲ ਦੇ ਵੇ ਤੇ ਟਰੈਕਟਰ ਦੇ ਵੇ, ਕਿਹਦੇ ਕਿਹਦੇ ਨਾਂ ਤੇ ਆ।
ਇਹਨਾਂ ਨੂੰ ਯਕੀਨ ਨਹੀਂ ਹੈਗਾ, ਇਹਨਾਂ ਨੂੰ ਇਹ ਆ ਵੀ ਖਰੇ ਆਪਣੇ ਨਾਲ ਹੀ ਕਰਾਈ ਜਾਂਦੇ ਸਾਰੇ।
ਇਸੇ ਕਰਕੇ ਮੈਂ ਆਪਣੇ ਨਾਂ ਤੇ ਨਹੀਂ ਕੋਈ ਵੀ ਕਰਾਇਆ। ਇਸੇ ਕਰਕੇ ਮੈਂ ਆਪਣੇ ਨਾਂ ਤੇ ਨਹੀਂ ਕੋਈ ਕਰਾਇਆ। ਮੈਂ ਕਿ ਚਲੋ ਮੇਰੇ ਤੋਂ ਛੋਟਾ ਵਾ, ਬਾਅਦ ਚ ਕੋਈ ਆਖੇ ਨਾ ਕਿ ਤੂੰ ਆਪਣੇ ਨਾਂ ਤੇ ਸਭ ਕੁਝ ਕਰਾਈ ਗਿਆ, ਉਹਦੇ ਨਾਂ ਤੇ ਨਹੀਂ ਕੋਈ ਕਰਾਇਆ। ਇਹਨੇ ਆਪਣੇ ਪੁੱਤਾਂ ਵਾਂਗੂ ਪਾਲਿਆ ਵਾ, ਭਰਾਵਾਂ ਵਾਂਗੂ ਨਹੀਂ।
ਕਿ ਹਾਂ ਵੀ ਮੈਂ ਆਪਣੇ ਤਾਏ ਚਾਚੇ ਦਾ ਪੁੱਤ ਸ਼ਰੀਕ ਸਮਝਿਆ ਉਹਨੂੰ।
ਸਤਿੰਦਰ, ਤਾਈਓ ਤਾਂ ਮੈਂ ਤੈਨੂੰ ਆਂਦੀ ਸੀ ਵੀ ਅੱਗੇ ਸ਼ੁਰੂ ਤੋਂ ਨਹੀਂ ਇਹੋ ਜਿਹਾ ਕੰਮ ਕੋਈ ਹੋਇਆ ਤੇ ਆਪਾਂ ਨਾ ਇਹੋ ਜਿਹੀ ਗੱਲ ਕਰੀਏ। ਸਤਿੰਦਰ, ਤੈਨੂੰ ਤਾਂ ਮੈਂ ਆਖਿਆ ਸੀ ਵੀ ਇਹੋ ਜਿਹੀ ਗੱਲ ਆਪਾਂ ਨਾ ਕਰੀਏ ਵੀ ਆਪਾਂ ਮਗਰੋਂ ਥੋੜੀ ਬੁਰੇ ਬਣ ਜਾਣਾ ਵਾ।
ਸਹੀ ਗੱਲ ਆ ਮੰਮੀ, ਇਹ ਤੇ ਬੁਰੇ ਬਣਨ ਵਾਲੀ ਗੱਲ ਵਾ। ਮੈਂ ਤੇ ਸਾਰੀਆਂ ਸਿੰਮੋ ਦੀਆਂ ਚੁੱਕਣਾ ਚ ਆ ਗਈ। ਉਹੋ ਹੀ ਸਾਰਾ ਕੁਝ ਮੈਨੂੰ ਦੱਸਦੀ ਸੀਗੀ ਵੀ ਤੁਹਾਡੇ ਨਾਂ ਤੇ ਕੁਛ ਨਹੀਂ ਆ, ਇਹ ਸਾਰਾ ਕੁਛ ਆਪਣੇ ਨਾਂ ਕਰਾਈ ਜਾਂਦੇ, ਸਿਰਫ ਤੁਹਾਡੇ ਪੈਸੇ ਲਵਾਉਣ ਡਏ ਆ।
ਮੈਂ ਤੈਨੂੰ ਕਿੰਨਾ ਆਖਿਆ ਸੀ ਵੀ ਸਿੰਮੇ ਦੇ ਲਾਗੇ ਨਾ ਜਾਇਆ ਕਰ, ਉਹ ਤੇ ਆਪਣੇ ਘਰ ਫਸਾਦ ਪਾ ਛੱਡਦੀਆਂ ਵਾ ਤੇ ਤੈਨੂੰ ਵੀ ਉਹੋ ਜਿਹੀਆਂ ਮੱਤਾਂ ਦੇਣੀਆਂ ਉਹਨੇ। ਅਸੀਂ ਇਸੇ ਕਰਕੇ ਨਹੀਂ ਜਾਂਦੇ ਉੱਧਰ। ਉਹ ਤੇ ਆਪਣੇ ਭਰਾ ਭਰਜਾਈ ਨਾਲ ਨਹੀਂ ਲਾ ਕੇ ਖਾਂਦੀ ਤੇ ਕਿਸੇ ਨੂੰ ਕਿੱਥੋਂ ਬਹਿਣ ਦੇਣਾ ਉਹਨੇ।
ਨਾਲੇ ਵੱਡੇ ਭਾਬੀ ਜਿਹੜੀ ਗੱਲੋਂ ਡੱਕਦੇ ਹੋਣ ਨਾ ਤੇ ਵੇਖੀਦਾ ਹੁੰਦਾ ਵੀ ਉਹ ਚੀਜ਼ 'ਚ ਸਾਡਾ ਹੀ ਨੁਕਸਾਨ ਹੋਣ ਡਿਆ ਵਾ।
ਮੈਂ ਵੇਖ ਲਿਆ ਨਾ ਹੁਣ ਉਹਦੇ ਮਗਰ ਲੱਗ ਕੇ। ਮੈਂ ਇਸੇ ਕਰਕੇ ਕਹਿੰਦਾ, ਮੈਂ ਜਿਹੜਾ ਲੰਘਦਾ ਆਪਣਾ ਘਰ ਦਾ ਥਪਾ ਕੇ ਲੰਘੀ ਜਾਵੇ, ਲੰਘੀ ਜਾਵੇ, ਪਰ ਹੁਣ ਤੁਹਾਡਾ ਨਹੀਂ ਹੈਗਾ।
ਚੱਲ ਕੋਈ ਨੀ, ਹੁਣ ਤੂੰ ਸੋਨੂੰ ਇੰਨਾ ਗਰਮ ਨਾ ਤੇ ਕਾਂ ਤੋਂ ਨੀ ਇਹੋ ਜਿਹੀ ਗੱਲ ਕਰਨੀ ਕੋਈ ਵੀ।
ਨਹੀਂ ਹੁਣ ਗਾਂਹ ਤੋਂ ਨਹੀਂ, ਹੁਣ ਏਦਾਂ ਕਰੀਏ ਕਿ ਹੁਣ ਜੋ ਇਹਨਾਂ ਦਾ ਹੋ ਗਿਆ ਹੋ ਗਿਆ, ਆਪਾਂ ਏਦਾਂ ਕਰੀਏ ਆਪਾਂ ਅੱਡ ਹੋਈਏ।
ਤੇ ਸ-
ਅੱਗੇ ਤੇ ਇਹ ਆਂਦੇ ਸੀ ਨਾ, ਹੁਣ ਆਪਾਂ ਹੋਈਏ ਅੱਡ,
ਨਹੀਂ ਨਹੀਂ ਭਾਜੀ, ਜਿੱਦਾਂ ਅੱਗੇ ਜਿੱਦਾਂ ਅੱਗੇ ਰਹਿਣ ਡੇ ਓਦਾਂ ਹੀ ਆਪਾਂ ਰਵਾਂਗੇ। ਮੈਂ ਤੇ ਸਿੰਮੋ ਦੀਆਂ ਚੁੱਕਣਾ ਚ ਆ ਗਈ ਸੀ।
ਨਾਲੇ ਇਹਨਾਂ ਨੂੰ ਪਤਾ ਲੱਗ ਜੂਗਾ
ਨਾਲੇ ਅਸੀਂ ਸਾਰੀ ਜ਼ਿੰਮੇਵਾਰੀ ਚੁੱਕੀ ਆ, ਨਾਲੇ ਅਸੀਂ ਗੱਲਾਂ ਕਰਾਉਂਦੇ ਆ।
ਨਾਲੇ ਸਤਿੰਦਰ ਤੈਨੂੰ।
ਤੇ ਨਾਲੇ ਸਭ ਕੁਝ ਇਹਨਾਂ ਦੇ ਨਾਂ ਤੇ ਕਰਾ ਕੇ ਦਿੱਤਾ। ਹੁਣ ਵੇਖ ਹੀ ਲਿਆ ਨਾ ਤੂੰ ਆਪਣੇ ਅੱਖੀਂ।
ਚੱਲ ਕੋਈ ਨੀ, ਇੰਨਾ ਗਰਮ ਨਾ ਹੋ ਤੂੰ, ਚ ਪੀ ਚਾਹ ਪਾਣੀ, ਇਹਨਾਂ ਤਾਂ ਲੜਦੀਆਂ ਰਹਿਣਾ।
ਹੋਇਆ ਹੁਣ ਜੋ ਹੋ ਗਿਆ, ਗਲਤੀਆਂ ਅਸੀਂ ਵੀ ਕੀਤੀਆਂ, ਇਹਨਾਂ ਨੇ ਵੀ ਕੀਤੀਆਂ। ਚੱਲ ਸਾਡੀ ਇੰਨੀ ਕੁ ਗਲਤੀ ਰਹੀ ਕਿ ਆਪਾਂ ਇਹਨਾਂ ਨੂੰ ਦੱਸਿਆ ਨਹੀਂ ਕੁਛ, ਮਤਲਬ ਕਾਗਜ਼ ਨਹੀਂ ਵਿਖਾਲੇ, ਪਹਿਲਾਂ ਵਿਖਾਲ ਦਿੰਦੇ ਤੇ ਇੱਥੋਂ ਤੱਕ ਗੱਲ ਆਉਂਦੀ ਨਾ। ਤੇ ਉਹਨੂੰ ਮੌਕਾ ਮਿਲ ਗਿਆ ਸਾਡੇ ਘਰ ਲੜਾਈ ਪਾਉਣ ਦਾ। ਜੋ ਹੋ ਗਿਆ ਹੁਣ ਮਿੱਟੀ ਪਾਓ, ਦ- ਇਹਨੂੰ ਇਹਨੂੰ ਗੱਲ ਨੂੰ ਛੱਡ ਦੋ। ਹੁਣ ਹੁਣ ਆਪਾਂ ਪਹਿਲਾਂ ਵਾਂਗੂ ਵਧੀਆ ਇੱਕੋ ਘਰ 'ਚ ਚੰਗੀ ਤਰ੍ਹਾਂ ਰਹਿਣਾ ਵਾ ਸਾਰੇ। ਹੁਣ ਫੇਰ ਅਸੀਂ ਆਪਣੇ ਘਰ 'ਚ ਰਲ ਮਿਲ ਕੇ ਰਹਿਣਾ ਵਾ ਜਿੱਦਾਂ ਅੱਗੇ ਰਹਿੰਦੇ ਸੀ। ਮੈਨੂੰ ਮੈਂ ਇੱਥੇ ਆਉਂਦੀ ਆ, ਮੈਨੂੰ ਇਹੋ ਖੁਸ਼ੀ ਹੁੰਦੀ ਵੀ ਮੈਂ ਆਪਣੇ ਘਰ ਚੱਲੀ ਆ, ਮੇਰਾ ਘਰ ਇੰਨੇ ਇੰਨੇ ਜੀ ਆ ਅਸੀਂ ਸਾਡੇ ਘਰ 'ਚ, ਤੇ ਸਾਡੇ ਘਰ 'ਚ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ। ਤੇ ਮੈਨੂੰ ਬੜੀ ਸ਼ਰਮ ਆਉਂਦੀ ਸੀ ਜਦੋਂ ਤੁਸੀਂ ਲੜਦੇ ਸੀ ਏਦਾਂ। ਤੇ ਹੁਣ ਅੱਗੇ ਤੋਂ ਧਿਆਨ ਰੱਖੋ ਕਿ ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਵੀ ਜਿੰਨਾ ਸਾਡੇ ਘਰ 'ਚ ਲੜਾਈ ਪਵੇ ਤੇ ਕੋਈ ਕਹਿ ਐਵੇਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ।
ਚਲੋ ਉੱਠੋ, ਬਣਾਓ ਚਾਹ ਪਾਣੀ ਤੇ ਨਾਲੇ ਹਰਮਨ ਨੂੰ ਵੀ ਦਓ।
ਹਾਂ, ਸਾਡਾ ਸਾਂਝਾ ਪਰਿਵਾਰ ਇਹ ਸਾਂਝਾ ਹੀ ਰਵੇ ਤੇ ਚੰਗਾ। ਸ਼ੁਰੂ ਤੋਂ ਇੰਨੇ ਚਿਰਾਂ ਦਾ ਨਿਭਦੀ ਆਉਣ ਡਈ, ਹੁਣ ਹੁਣ ਤੁਸੀਂ ਨਹੀਂ ਨਿਭਾ ਸਕਦੀਆਂ? ਚਲੋ ਕਰੋ ਕੰਮ ਧੰਦੇ।
ਚੱਲ।
ਚੱਲ ਜੀ ਸਾਰਿਆਂ ਨੂੰ।
ਚੱਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਜੇ? ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਸਾਰੇ ਠੀਕ ਹੋਵੋਗੇ। ਇਹ ਅੱਜ ਸੀਗਾ ਸਾਡਾ ਲਾਸਟ ਪਾਰਟ ਸਾਂਝੇ ਪਰਿਵਾਰ ਦਾ, ਤੇ ਅੱਜ ਅਸੀਂ ਇਹਦਾ ਐਂਡ ਕਰਤਾ ਵਾ। ਤੇ ਤੁਸੀਂ ਸਾਰੇ ਜਾਣੇ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਆ। ਨਾਲੇ ਹੁਣ ਆਪਾਂ ਕੋਈ ਨਿਊ ਟੌਪਿਕ ਤੇ ਵੀਡੀਓ ਲੈ ਕੇ ਆਉਣੀ ਆ, ਤੇ ਜੇ ਤੁਹਾਡੇ ਮਨ 'ਚ ਕੋਈ ਵਿਚਾਰ ਹੋਵੇ ਵੀ ਨਵਾਂ ਟੌਪਿਕ ਕਿਹੜੇ ਬੇਸ ਤੇ ਹੋਣਾ ਚਾਹੀਦਾ ਵਾ, ਤੇ ਸਾਨੂੰ ਜ਼ਰੂਰ ਦੱਸਿਓ। ਨਾਲੇ ਮੈਂ ਇੱਕ ਤੁਹਾਡੇ ਗਾੜੀ ਹੋਰ ਰਿਕੁਐਸਟ ਕਰਨੀ ਸੀਗੀ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਜਿਹੜੇ ਵੀ ਵੇਖਦੇ ਆ ਭੈਣ ਭਰਾ, ਇਹਨੂੰ ਜ਼ਰੂਰ ਸਬਸਕ੍ਰਾਈਬ ਤੇ ਗਾਂਹ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਆਪਾਂ ਹੋਰ ਵਧੀਆ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਇੱਕ ਵੀਡੀਓ ਬਣਾਉਣ ਤੇ। ਤੁਸੀਂ ਤੇ ਦਸ ਪੰਦਰਾਂ ਮਿੰਟਾਂ ਦੀ ਵੀਡੀਓ ਵੇਖਦੇ, ਇਹਦੇ ਪਿੱਛੇ ਬਹੁਤ ਸਾਰੀ ਟੀਮ ਦੀ ਬੜੀ ਮਿਹਨਤ ਲੱਗਦੀ ਆ। ਇਸ ਕਰਕੇ ਇਹਨੂੰ ਜ਼ਰੂਰ ਪਲੀਜ਼ ਸ਼ੇਅਰ ਵੀ ਕਰਿਆ ਕਰੋ, ਸਬਸਕ੍ਰਾਈਬ, ਲਾਈਕ, ਜੋ ਵੀ ਕਮੈਂਟ ਵਗੈਰਾ ਸਭ ਕੁਝ ਵਧੀਆ ਵਧੀਆ ਕਰਿਆ ਕਰੋ। ਤੇ ਚਲੋ ਮਿਲਦੇ ਆ ਫਿਰ ਅਗਲੀ ਵੀਡੀਓ, ਵੇਖੋ ਹੁਣ ਕਿਹੜੇ ਟੌਪਿਕ ਤੇ ਲੈ ਕੇ ਆਉਂਦੇ ਆ। ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।